ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਉਹਨਾਂ ਦੇ ਪਰਿਵਾਰ ਬਾਰੇ। 21 ਦਸੰਬਰ 6 ਪੋਹ ਨੂੰ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਅਤੇ ਸਾਰਾ ਦਿਨ ਸਫ਼ਰ ਕੀਤਾ। 22 ਦਸੰਬਰ 7 ਪੋਹ ਦੀ ਰਾਤ ਨੂੰ ਗੁਰੂ ਸਾਹਿਬ ਜੀ ਆਪਣੇ ਕੁਝ ਸਿੱਖਾਂ ਨਾਲ ਅਤੇ ਪਰਿਵਾਰ ਨਾਲ ਸਰਸਾ ਦੇ ਕਰੀਬ ਪਹੁੰਚੇ। ਪਿੱਛੇ ਮੁਗਲ ਫੌਜਾਂ ਲੱਗੀਆਂ ਹੋਈਆਂ ਸਨ। ਸਰਸਾ ਕਿਨਾਰੇ ਪਹੁੰਚਦਿਆਂ ਉਹਨਾਂ ਨੂੰ ਅੰਮ੍ਰਿਤ ਵੇਲਾ ਹੋ ਚੁੱਕਿਆ ਸੀ ਅਤੇ ਉਸ ਦਿਨ ਹਲਕਾ ਹਲਕਾ ਮੀਂਹ ਵੀ ਪੈ ਰਿਹਾ ਸੀ ਅਤੇ ਸਰਸਾ ਆਪਣੇ ਪੂਰੇ ਉਫਾਨ ਤੇ ਸੀ। ਠੰਡੀਆਂ ਹਵਾਵਾਂ ਚੱਲ ਰਹੀਆਂ ਸਨ। ਗੁਰੂ ਸਾਹਿਬ ਜੀ ਨੇ ਭਾਈ ਦਇਆ ਸਿੰਘ ਅੱਗੇ ਅਰਜ਼ ਕੀਤੀ ਕਿ ਭਾਈ ਦਇਆ ਸਿੰਘ, ਆਸਾ ਦੀ ਵਾਰ ਦਾ ਕੀਰਤਨ ਦਾ ਪ੍ਰਬੰਧ ਕੀਤਾ ਜਾਏ। 7 ਪੋਹ ਨੂੰ ਗੁਰਾਂ ਜੀ ਨੇ ਆਪ ਆਸਾ ਦੀ ਵਾਰ ਦਾ ਕੀਰਤਨ ਕੀਤਾ ਅਤੇ ਉਸ ਟਾਈਮ, ਉਸ ਸਮੇਂ ਛੋਟੇ ਸਾਹਿਬਜ਼ਾਦੇ ਗੁਰੂ ਜੀ ਦੇ ਬਿਲਕੁਲ ਸਾਹਮਣੇ ਬੈਠੇ ਹੋਏ ਸਨ ਅਤੇ ਇਹ ਉਹ ਆਖਰੀ ਰਾਤ ਸੀ ਛੋਟੇ ਸਾਹਿਬਜ਼ਾਦਿਆਂ ਦੀ ਆਪਣੇ ਪਿਤਾ ਜੀ ਦੇ ਨਾਲ। ਆਸਾ ਦੀ ਵਾਰ ਦਾ ਅਰਦਾਸ ਖਤਮ ਹੋਈ ਅਤੇ ਮੁਗਲ ਫੌਜਾਂ ਸਰਸਾ ਦੇ ਕਿਨਾਰੇ ਪਹੁੰਚ ਚੁੱਕੀਆਂ ਸਨ ਅਤੇ ਉਹਨਾਂ ਨੇ ਜੰਗ ਸ਼ੁਰੂ ਕਰ ਦਿੱਤੀ। ਉਸ 7 ਪੋਹ ਨੂੰ ਸਰਸਾ ਦੇ ਕਿਨਾਰੇ ਭਿਆਨਕ ਜੰਗ ਹੋਈ ਅਤੇ ਸਰਸਾ ਨਦੀ ਆਪਣੇ ਪੂਰੇ ਉਫਾਨ ਤੇ ਸੀ। ਗੁਰਾਂ ਜੀ ਨੇ ਮੌਕਾ ਵੇਖਦਿਆਂ ਸਿੱਖਾਂ ਨੂੰ ਸਰਸਾ ਨਦੀ ਪਾਰ ਕਰਨ ਦਾ ਹੁਕਮ ਦਿੱਤਾ ਅਤੇ ਸਰਸਾ ਨਦੀ ਨੂੰ ਵੇਖਦਿਆਂ ਕਿਹਾ ਕਿ ਤੂੰ ਇਸ ਵੇਲੇ ਆਪ ਦਾ ਪਾਣੀ ਵਧਾ ਕੇ ਵੱਡੀ ਮਾਰ ਕੀਤੀ ਹੈ ਅਤੇ ਆਪ ਦਾ ਘੋੜਾ ਵੀ ਪਾਣੀ ਵਿੱਚ ਉਤਾਰ ਦਿੱਤਾ ਅਤੇ ਤੀਰ ਚਲਾਣੇ ਸ਼ੁਰੂ ਕਰ ਦਿੱਤੇ। 7 ਪੋਹ ਨੂੰ ਕਈ ਸਿੰਘ ਪਾਣੀ ਵਿੱਚ ਰੁੜ੍ਹ ਗਏ ਅਤੇ ਗੁਰਾਂ ਜੀ ਦੇ ਸਾਰੇ ਗ੍ਰੰਥਾਂ ਸਮੇਤ ਸਭ ਤੋਂ ਵੱਡਾ ਗ੍ਰੰਥ ਵਿੱਦਿਆ ਸਰਵੀ ਸਰਸਾ ਦੀ ਭੇਂਟ ਚੜ੍ਹ ਗਿਆ। ਉਧਰ ਦੂਜੇ ਪਾਸੇ ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ ਭਾਈ ਮਤੀ ਸਿੰਘ ਜੀ ਦੇ ਜਥੇ ਨਾਲ ਰਵਾਨਾ ਹੋ ਗਏ। ਦਾਦੀ ਅਤੇ ਛੋਟੇ ਸਾਹਿਬਜ਼ਾਦੇ ਉੱਜੜ ਰਾਹੇ ਪੈ ਗਏ। ਉਸ ਟਾਈਮ ਗੁਰੂ ਗੋਬਿੰਦ ਸਿੰਘ ਜੀ ਦੀ ਪੰਥ ਵਸੇ ਮੈਂ ਉਜੜਾਂ ਵਾਲੀ ਕਹਾਣੀ ਸੱਚ ਹੁੰਦੀ ਹੋਈ ਪ੍ਰਤੀਤ ਹੋਈ। ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ ਭਾਈ ਮਨੀ ਸਿੰਘ ਜੀ ਜਥੇ ਨਾਲ ਕਈ ਦਿਨਾਂ ਦਾ ਸਫ਼ਰ ਕੱਟ ਕੇ ਭਾਈ ਜਵਾਹਰ ਸਿੰਘ ਦੇ ਘਰ ਦਿੱਲੀ ਪਹੁੰਚ ਗਏ। ਗੁਰੂ ਜੀ ਕੋਟਲੇ ਨਿਹੰਗ ਥਾਂ ਪਹੁੰਚੇ, ਨਿਹੰਗ ਖਾਨ ਦੇ ਘਰ ਰਹੇ। ਨਿਹੰਗ ਖਾਨ ਦੇ ਪਰਿਵਾਰ ਨੇ ਗੁਰੂ ਜੀ ਦੀ ਪੂਰੀ ਸੇਵਾ ਕੀਤੀ ਅਤੇ ਉਹਨਾਂ ਨਿਹੰਗ ਖਾਨ ਦੇ ਘਰ ਭਾਈ ਬਚਿੱਤਰ ਸਿੰਘ ਜ਼ਖਮੀ ਹੋਏ ਸੀ, ਉਹਨਾਂ ਦੇ ਮਰ੍ਹਮ ਪੱਟੀਆਂ ਕੀਤੀਆਂ। ਅਤੇ ਕੁਝ ਟਾਈਮ ਬਾਅਦ ਗੁਰੂ ਜੀ 7 ਪੋਹ ਨੂੰ ਚਮਕੌਰ ਸਾਹਿਬ ਦੀ ਗੜ੍ਹੀ ਵਿੱਚ ਪਹੁੰਚੇ। ਇਹ ਚਮਕੌਰ ਸਾਹਿਬ ਦੀ ਕੱਚੀ ਗੜ੍ਹੀ, ਜਿਹਨੂੰ ਆਪਾਂ ਕੱਚਾ ਘਰ ਕਹਿ ਦਿੰਦੇ। ਇਹ ਸੀ 7 ਪੋਹ ਦਾ ਇਤਿਹਾਸ, ਜਿਸ ਦਿਨ ਗੁਰਾਂ ਜੀ ਦਾ ਹੱਸਦਾ ਵਸਦਾ ਪਰਿਵਾਰ ਵਿਛੜ ਗਿਆ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।